ਕਹਿੰਦਾ ਅੱਕ ਵਾਂਗ ਗੱਲ ਕੌੜੀ ਲੱਗਣੀ, ਗੱਲ ਸੱਚੀ ਮੈਂ ਕਰਦਾ। ਅੱਕ ਵਾਂਗ ਗੱਲ ਕੌੜੀ ਲੱਗਣੀ, ਗੱਲ ਸੱਚੀ ਮੈਂ ਕਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਕਈ ਤਾਂ ਸ਼ਰੇਆਮ ਧਰ ਕੇ ਤਲੀ ਉੱਤੇ ਬਣਾਉਂਦੇ, ਕਈ ਫਿਰ ਦੇਖਦੇ ਆਲਾ ਦੁਆਲਾ ਬੁੱਲ੍ਹਾਂ ਵਿੱਚ ਫਸਾਉਂਦੇ। ਇੱਕ ਬੁੱਲ੍ਹ ਫਿਰ ਉਤਾਂਹ ਨੂੰ ਜਾਂਦਾ, ਧਰ ਵੱਖੀਆਂ ਤੇ ਹੱਥ ਖੜ੍ਹਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਜ਼ਿਮੀਂਦਾਰ ਜੱਟ ਹੁਣ ਨਾਮ ਦੇ ਲੱਗਦੇ, ਕਈ ਤਾਂ ਕੰਮ ਕਰਨੋਂ ਰਹਿ ਗਏ। ਬੀਨਾਂ ਵਰਗੇ ਢਿੱਡ ਕੱਢ ਲਏ, ਸਾਹੋਂ ਸਾਹੀਂ ਹੋ ਬਹਿ ਗਏ। ਫੁੱਲਿਆ ਭਟੂਰਾ ਤੁਰਿਆ ਫਿਰਦਾ, ਬੈਠ ਸ਼ੀਟ ਤੇ ਢੂਹੀ ਫੜਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਸ਼ਰਾਬ ਤਾਂ ਚੱਲ ਬਣੀ ਆਈ, ਹਰ ਬੰਦਾ ਦੋ ਘੁੱਟ ਕਰਦਾ। ਸ਼ਰਾਬ ਤੇ ਚੱਲ ਬਣੀ ਆਈ, ਹਰ ਬੰਦਾ ਦੋ ਘੁੱਟ ਕਰਦਾ। ਬੇਸ਼ਰਮੀ ਉਦੋਂ ਆ ਜਾਂਦੀ ਜਦ ਬੀੜੀ ਹੱਥ ਵਿੱਚ ਫੜਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਕਹਿੰਦਾ ਪੰਜੇ ਉਂਗਲਾਂ ਇੱਕ ਸਾਰ ਨਾ ਹੁੰਦੀਆਂ, ਛੋਟੀਆਂ ਇੱਕ ਦੂਜੇ ਤੋਂ ਰਹਿਣਾ। ਪੰਜੇ ਉਂਗਲਾਂ ਇੱਕ ਸਾਰ ਨਾ ਹੁੰਦੀਆਂ, ਛੋਟੀਆਂ ਇੱਕ ਦੂਜੇ ਤੋਂ ਰਹਿਣਾ। ਸਾਫ ਸੁਥਰੇ ਵੀ ਬਹੁਤ ਫਿਰਦੇ, ਮੰਨ ਉਹਨਾਂ ਦਾ ਕਹਿਣਾ। ਜੋ ਰਿਹਾ ਸਾਹਮਣੇ ਦੇਖਦਾ, ਮੈਂ ਤਾਂ ਦੇਖ ਕਵਿਤਾ ਘੜਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ। ਪੁੱਤ ਜੱਟਾਂ ਦੇ ਅੱਜ ਕੱਲ੍ਹ ਲਾਉਂਦੇ ਕੂਲਿਪ ਤੇ ਜ਼ਰਦਾ, ਕੂਲਿਪ ਤੇ ਜ਼ਰਦਾ। ਤਾਂ ਚਾਹੇ ਪਿੰਡ ਹੈ, ਚਾਹੇ ਸ਼ਹਿਰ ਹੈ, ਹਰ ਕੋਈ ਕੂਲਿਪ ਦਾ ਅੱਜ ਕੱਲ੍ਹ ਜਿਹੜਾ ਆਦੀ ਹੈ। ਧਿਆਨ ਨਾਲ ਥੱਲੇ ਨਿਗਾਹ ਮਾਰੋਗੇ, ਭੀੜ ਭੜੱਕੇ ਵਾਲੇ ਜਿਵੇਂ ਬੱਸ ਅੱਡੇ ਲਾ ਲਓ, ਜੇ ਮੈਂ ਕਹਿਣਾ ਸਾਰਾ ਅੱਡਾ ਸੁੰਬਰਨਾ ਹੋਵੇ ਤਾਂ ਕੂਲਿਪਾਂ ਦਾ ਢੇਰ ਲੱਗ ਜਾਊ, ਜਿਹਨੂੰ ਕੋਈ ਨਸ਼ਾ ਜਿਹੜਾ ਉਹ ਸਮਝ ਹੀ ਨਹੀਂ ਜਾਂਦਾ। ਇੱਕ ਤਾਂ ਲਾਉਣੀ ਲਾਉਣੀ ਬਾਹਲੇ ਵਿੱਚ ਦੋ ਦੋ ਲਾਉਣ ਲੱਗ ਗਏ। ਤਾਂ ਇਹ ਸੱਚਾਈ ਹੈ, ਇਹ ਕੋਈ ਐਂ ਨਹੀਂ ਹੈਗਾ ਵੀ ਕਿਸੇ ਭਾਈਚਾਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਤਾ ਸਭ ਨੂੰ ਹੀ ਹੁੰਦਾ ਹੈ, ਟੋਕਦਾ ਕੋਈ ਨਹੀਂ। ਉਹ ਗੱਲ ਚੱਲਦੀ ਹੁੰਦੀ ਵਾਲਾ ਕਹਿੰਦਾ ਆਪਾਂ ਕੀ ਲੈਣਾ, ਸਗੋਂ ਹਾਸੀ ਮਜ਼ਾਕ 'ਚ ਆਪਾਂ ਕਹਿ ਲੈਂਦੇ ਹਾਂ ਉਹ ਦੋ ਦੋ ਲਾਉਂਦਾ ਹੋਇਆ। ਤਾਂ ਜੇ ਕਿਤੇ ਆਪਾਂ ਉਹਨੂੰ ਐਂ ਕਹਿ ਦਈਏ ਵੀ ਯਾਰ ਇਹ ਕੀ ਫਾਇਦਾ ਇਹਦਾ, ਜ਼ਿਮੀਂਦਾਰਾਂ ਦਾ ਜੱਟਾਂ ਦਾ ਮੁੰਡਾ, ਤੂੰ ਵੀ ਇਹ ਲਾਉਣ ਲੱਗ ਗਿਆ, ਤਾਂ ਕਿਤੇ ਨਾ ਕਿਤੇ ਬੰਦਾ ਛੱਡ ਸਕਦਾ। ਤਾਂ ਹੋ ਸਕਦਾ ਆਹ ਵਿਅੰਗ ਸੁਣ ਕੇ ਉਹਨੂੰ ਹਲੂਣਾ ਆ ਜੇ। ਇਹ ਕੋਈ ਖਾਸ ਇੱਕ ਨੂੰ ਨਹੀਂ ਕਿਹਾ ਗਿਆ ਜਾਂ ਬਹੁਤਿਆਂ ਨੂੰ ਨਹੀਂ ਕਿਹਾ ਗਿਆ। ਇਹ ਜੋ ਆਸੇ-ਪਾਸੇ ਦੇਖਿਆ, ਜਿਨ੍ਹਾਂ ਦੇ ਲੱਗੀ ਦੇਖੀ ਹੈ, ਤਾਂ ਉਹਨੂੰ ਦੇਖ ਕੇ ਇਹ ਇੱਕ ਵਿਅੰਗਮਈ ਰਚਨਾ ਜਿਹੜੀ ਉਹ ਘੜੀ ਹੈ। ਮਕਸਦ ਇਹਦਾ ਇਹੀ ਹੈ ਵੀ ਭਾਈ ਇਹ ਮਾੜੀ ਹੈ, ਛੱਡ ਦਿਓ।
ਉੱਪਰ ਵੀ ਨਸ਼ੇ ਦੇ ਲਿਖਿਆ ਹੁੰਦਾ, ਚਾਹੇ ਉਹ ਜਰਦਾ ਹੈ, ਚਾਹੇ ਕੂਲਿਪ ਦੀ ਪੈਕਿੰਗ ਹੈ, ਵੀ ਇਹਦੇ ਨਾਲ ਭਾਈ ਆਹ ਨੁਕਸਾਨ ਹੁੰਦਾ। ਨਾਲ ਸਾਰਾ ਜਬਾੜਾ ਦਿਖਾਇਆ ਹੁੰਦਾ ਵੀ ਐਂ ਹੋ ਜਾਂਦਾ। ਪਰ ਆਪਾਂ ਆਪਦੀਆਂ ਮਨ ਘੜਤ ਗੱਲਾਂ, ਕਿਸੇ ਨਾ ਕਿਸੇ ਦੀ ਉਦਾਹਰਨ ਆਪਣੀ ਜੇਬ 'ਚ ਹੁੰਦੀ ਹੈ, ਫਲਾਣਾ ਤਾਂ ਇੰਨਾ ਟਾਈਮ ਹੋ ਗਿਆ, ਉਹ ਤਾਂ ਕਦੇ ਬਿਮਾਰ ਵੀ ਨਹੀਂ ਹੋਇਆ। ਉਹ ਦੱਸ ਕੇ ਨਹੀਂ ਹੁੰਦਾ, ਜਦੋਂ ਹੋਣਾ ਹੈ ਸੈਕਿੰਡਾਂ ਵਿੱਚ ਹੋ ਜਾਊਗਾ ਅਤੇ ਫੇਰ ਵੇਲਾ ਹੱਥ ਨਹੀਂ ਆਉਂਦਾ। ਸੋ ਇਸੇ ਕਰਕੇ ਹੋ ਸਕਦਾ ਦੋ ਚਾਰ ਛੱਡ ਜਾਣ ਆਹ ਕਵਿਤਾ ਸੁਣ ਕੇ, ਆਹ ਵਿਅੰਗ ਸੁਣ ਕੇ। ਤਾਂ ਚੰਗੀ ਲੱਗੀ, ਸੱਚਾਈ ਲੱਗੀ, ਸ਼ੇਅਰ ਕਰ ਦਿਓ।